Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਹਾਦਸਾ ਅਬੋਹਰ ਦੇ ਵਿੱਚ ਵਾਪਰਿਆ, ਜਿੱਥੇ ਕਿ ਇੱਕ ਮੋਟਰਸਾਈਕਲ ਤੇ ਇੱਕ ਕਾਰ ਦੀ ਜ਼ਬਰਦਸਤ ਟੱਕਰ ਹੁੰਦੀ ਹੈ, ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ, ਜਦਕਿ ਦੋ ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਂਕਿ ਤਿੰਨ ਜਣੇ ਇਸ ਪੂਰੀ ਘਟਨਾ 'ਚ ਜ਼ਖਮੀ ਹੋਏ ਸੀ, ਦੋ ਔਰਤਾਂ ਤੇ ਇੱਕ ਮਰਦ ਸੀਗਾ। ਹਾਲਾਂਕਿ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ ਕਿ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਕਿਹਾ ਜਾ ਰਿਹਾ ਕਿ ਪਤਨੀ ਦੀ ਮੌਤ ਹੋਈ ਹੈ, ਇੱਕ ਪਤੀ ਤੇ ਨਾਲ ਇੱਕ ਔਰਤ ਜਿਹੜੀ ਹੈ ਇਸ ਪੂਰੀ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਾਂ ਅਬੋਹਰ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। ਤਾਂ ਮਲੋਟ ਰੋਡ ਤੇ ਇਹ ਹਾਦਸਾ ਵਾਪਰਿਆ। ਇੱਕ ਕਾਰ ਦੀ ਟੱਕਰ ਜਿਹੜੀ ਹੈ ਬਾਈਕ ਦੇ ਨਾਲ ਹੋ ਜਾਂਦੀ ਹੈ ਤੇ ਬਾਈਕ ਸਵਾਰ ਪਤੀ ਪਤਨੀ ਤੇ ਇੱਕ ਹੋਰ ਮਹਿਲਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਾਰ ਚਾਲਕ ਦੇ ਦੁਆਰਾ ਹੀ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਇੱਕ ਮਹਿਲਾ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਬਾਕੀ ਦੋਵੇਂ ਉਹ ਇਲਾਜ ਅਧੀਨ ਨੇ। ਘਟਨਾ ਤੋਂ ਬਾਅਦ ਕਾਰ ਚਾਲਕ ਕਾਰ ਸਣੇ ਮੌਕੇ ਤੋਂ ਫਰਾਰ ਹੋ ਗਿਆ। ਉਧਰ ਘਟਨਾ ਦਾ ਪਤਾ ਲੱਗਦੇ ਹੀ ਵੱਡੀ ਸੰਖਿਆ ਦੇ ਵਿੱਚ ਮ੍ਰਿਤਕ ਅਤੇ ਜੋ ਜ਼ਖਮੀ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਸਰਕਾਰੀ ਹਸਪਤਾਲ ਪਹੁੰਚ ਗਏ। ਮਾਮਲੇ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ। ਜਾਣਕਾਰੀ ਦੇ ਅਨੁਸਾਰ ਅਰਨੀਵਾਲਾ ਦਾ ਨਿਵਾਸੀ ਸੁਰਿੰਦਰ ਉਰਫ ਬੱਬੂ ਆਪਣੀ ਪਤਨੀ ਮਨਜੀਤ ਕੌਰ ਅਤੇ ਨਾਲ ਹੀ ਮਾਸੀ ਸੁਖਜੀਤ ਕੌਰ ਨੂੰ ਲੈ ਕੇ ਬਾਈਕ ਦੇ ਜ਼ਰੀਏ ਪਿੰਡ ਬਲੂਆਣਾ ਦੇ ਵਿੱਚ ਕਿਸੇ ਦੇ ਭੋਗ ਤੇ ਜਾ ਰਿਹਾ ਸੀਗਾ, ਅਫਸੋਸ ਕਰਨ ਦੇ ਲਈ ਇੱਕ ਪਰਿਵਾਰ ਦੇ ਨਾਲ ਜਾ ਰਿਹਾ ਸੀਗਾ ਤੇ ਜਦੋਂ ਵਾਪਸ ਅਰਨੀਵਾਲਾ ਆ ਰਹੇ ਸੀ, ਇਸੇ ਦੌਰਾਨ ਤਿੰਨੋਂ ਮੋਟਰਸਾਈਕਲ ਤੇ ਸਵਾਰ ਸੀਗੇ ਅਤੇ ਜਦੋਂ ਇਹ KFG plaza ਦੇ ਕੋਲ ਪਹੁੰਚੇ ਤਾਂ ਅਚਾਨਕ ਕਾਰ ਚਾਲਕ ਨੇ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਤਿੰਨੇ ਜਿਹੜੇ ਨੇ ਸੜਕ ਤੇ ਡਿੱਗ ਜਾਂਦੇ ਨੇ। ਘਟਨਾ ਤੋਂ ਬਾਅਦ ਕਾਰ ਚਾਲਕ ਨੇ ਹੀ ਤੁਰੰਤ ਤਿੰਨਾਂ ਨੂੰ ਆਪਣੀ ਕਾਰ ਦੇ ਜ਼ਰੀਏ ਸਰਕਾਰੀ ਹਸਪਤਾਲ ਪਹੁੰਚਾਇਆ। ਉੱਥੇ ਪਹੁੰਚਦੇ ਹੀ ਡਾਕਟਰਾਂ ਨੇ ਕਰੀਬ 40 ਸਾਲਾ ਮਨਜੀਤ ਕੌਰ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਦੂਜੇ ਜਿਹੜੇ ਨੇ ਜ਼ਖਮੀ ਹੋ ਜਾਣ। ਤਾਂ ਹਸਪਤਾਲ ਦੇ ਵਿੱਚ ਭਰਤੀ ਕਰਾਉਣ ਤੋਂ ਬਾਅਦ ਨਾਲ ਦੀ ਨਾਲ ਕਾਰ ਚਾਲਕ ਜਿਹੜਾ ਹੈ ਉਹ ਫਰਾਰ ਹੋ ਜਾਂਦਾ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੀ ਘਟਨਾ ਤੇ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਜੀ, ਤੁਹਾਡੇ ਨਾਲ ਕੌਣ ਕੌਣ ਸੀਗੇ?
ਤਿੰਨ ਜਾਣੇ ਸੀ, ਇੱਕ ਮੇਰੀ ਮਾਸੀ ਸੀ,
ਹੂੰ।
ਇੱਕ ਮੇਰੇ ਘਰ ਦੇ ਤੇ ਇੱਕ ਮੈਂ। ਮੈਂ ਚਲਾਈ ਜਾਂਦਾ ਸੀ, 40 ਦੀ ਸਪੀਡ ਤੇ ਅਸੀਂ ਆ ਰਹੇ ਸੀ, ਆਪਦੀ ਸਾਈਡ ਸੀ।
ਜੀ। ਹੂੰ। ਹੂੰ।
ਗੱਡੀ ਪਿੱਛੋਂ ਬਹੁਤ ਚੀਕਾਂ ਕੱਢਦੀ ਆਂਦੀ, ਉਹਨੇ ਚੀਕਾਂ ਕੱਢਦੀ ਨਾ ਮੇਰੇ ਵਿੱਚ ਮਾਰਿਆ ਲਿਆ ਕੇ।
ਹੂੰ।
ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ। ਮੈਂ ਤਾਂ ਉਹਦੇ ਟਾਇਰ ਦੇ ਥੱਲੋਂ ਕੱਢੀ, ਜਿਹੜੀ ਗੱਡੀ ਇੱਥੇ ਹਸਪੀਟਲ ਛੱਡਣ ਆਈ, ਉਹਦੇ ਟਾਇਰ ਦੇ ਥੱਲੋਂ ਘਰਦਿਆਂ ਨੂੰ ਕੱਢਿਆ ਮੈਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਬੱਲੂਆਣੇ ਤੋਂ ਆ ਰਹੇ ਸੀ, ਭੋਗ ਸੀ।
ਅੱਛਾ, ਗੱਡੀ ਵਾਲਾ ਭੱਜ ਗਿਆ?
ਗੱਡੀ ਵਾਲਾ ਭੱਜ ਗਿਆ, ਇੱਥੇ ਛੱਡ ਕੇ ਗਿਆ ਹੈ। ਪਰਿਵਾਰ ਦੇ ਵਿੱਚ ਹਾਲਾਤ ਮਾੜੇ ਹੀ ਦਿਸੀ ਜਾਂਦਾ ਤੁਹਾਨੂੰ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ ਦੇ ਵਿੱਚ?
ਹਾਂਜੀ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ 'ਚ?
ਘਰਦਿਆਂ ਦੇ ਹੋ ਗਈ ਡੈਥ ਜੀ।
ਕੀ ਨਾਮ ਸੀ ਉਹਨਾਂ ਦਾ?
ਮਨਜੀਤ ਕੌਰ।
ਮੇਰਾ ਨਾਮ ਅਵਿਨਾਸ਼ ਹੈ ਜੀ। ਇਹ ਮੇਰੀ ਮਾਸੀ ਦੀ ਲੜਕੀ, ਮੇਰੀ ਭੈਣ ਹੀ ਲੱਗਦੀ ਹੈ ਜੀ। ਇਹ ਘਟਨਾ ਹੋਈ ਹੈ ਜੀ ਗੋਬਿੰਦਗੜ੍ਹ ਵਾਲੇ ਪੁਲ ਦੇ ਉੱਤੇ। ਸਾਨੂੰ ਤਾਂ ਬਾਅਦ ਚ ਪਤਾ ਲੱਗਿਆ, ਮੌਕੇ ਤੇ ਜਦੋਂ ਅਸੀਂ ਪਹੁੰਚੇ ਨਾ ਜੀ, ਉਸ ਟਾਈਮ ਇਹ ਮਤਲਬ ਜਿਨ੍ਹਾਂ ਦੀ ਗੱਡੀ ਨਾਲ ਹੋਇਆ ਜੀ ਇਹ ਹਾਦਸਾ, ਉਹੀ ਲੈ ਕੇ ਗਏ, ਉਹੀ ਇੱਥੇ ਛੱਡ ਕੇ ਗਏ ਆ। ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਵੀ ਇਹਨਾਂ ਦੀ ਡੈਥ ਹੋ ਗਈ ਆ, ਉਹ ਇੱਥੋਂ ਛੱਡ ਕੇ ਫਰਾਰ ਹੋ ਗਿਆ ਜੀ। ਮੰਗ ਅਸੀਂ ਇਹੀ ਕਰਨਾ ਚਾਹੁੰਦੇ ਆ ਵੀ ਜਾਂ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰੇ ਜਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਉਹਨਾਂ ਦਾ ਨਾਮ ਮਨਜੀਤ ਕੌਰ ਹੈ ਜੀ। ਮਾਸੀ ਜੀ ਦੇ ਮਤਲਬ ਲੱਤ ਤੇ ਲੱਗੀ ਆ, ਜੀਜਾ ਜੀ ਦੇ ਵੀ ਲੱਤ ਤੇ ਲੱਗੀ ਆ, ਉਹਨਾਂ ਦੇ ਹਸਬੈਂਡ ਦੇ।
ਇਹ ਕਿੱਥੋਂ ਆ ਰਹੇ ਸੀ, ਕਿਵੇਂ ਆ ਰਹੇ ਸੀ?
ਇਹ ਜੀ ਬੱਲੂਆਣੇ ਤੋਂ ਆ ਰਹੇ ਸੀ। ਪਿਛਲੇ ਹਫਤੇ ਮੇਰੀ ਦਾਦੀ ਜੀ ਦੀ ਡੈਥ ਹੋਈ ਸੀ ਤੇ ਉਹਨਾਂ ਦਾ ਅੱਜ ਭੋਗ ਸੀਗਾ। ਇਹ ਭੋਗ ਦੀ ਸਮਾਪਤੀ ਤੋਂ ਵਾਪਸ ਆਪਣੇ ਘਰ ਜਾ ਰਹੇ ਸੀ ਅਰਨੀ ਵਾਲੇ।
ਮਾਂ ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।